ਕੀ ਮਾਝੇ ਦੇ ਸ਼ਹਿਰ ਸ਼੍ਰੀ ਤਰਨਤਾਰਨ ਸਾਹਿਬ ਦਾ ਇਤਿਹਾਸ ਪਤਾ ਹੈ? ਸ਼੍ਰੀ ਤਰਨਤਾਰਨ ਸਾਹਿਬ ਸ਼ਹਿਰ ਦਾ ਨਾਮ ਨਹੀਂ ਸੀ, ਸਰੋਵਰ ਦਾ ਨਾਮ ਸੀ। ਇਸ ਸਰੋਵਰ ਦੀ ਖੁਦਵਾਈ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਤਾਰਾਂ ਵਿਸਾਖ ਸੋਲਾਂ ਸੌ ਸੰਤਾਲੀ ਬਿਕਰਮੀ ਨੂੰ ਸ਼ੁਰੂ ਕਰਵਾਈ ਔਰ ਇਸ ਸ਼ਹਿਰ ਦੀ ਨੀਂਹ ਚਾਰ ਚੇਤ ਤੇ ਸੋਲਾਂ ਸੌ ਤਰਵੰਜਾ ਬਿਕਰਮੀ ਨੂੰ ਰੱਖੀ ਜਾਂਦੀ ਹੈ। ਤੇ ਸਰੋਵਰ ਤੋਂ ਬਾਅਦ ਸ਼ਹਿਰ ਦਾ ਨਾਮ ਵੀ ਤਰਨਤਾਰਨ ਸਾਹਿਬ ਪੈ ਗਿਆ। ਤੇ ਗੁਰੂ ਅਰਜਨ ਪਾਤਸ਼ਾਹ ਜੀ ਅਕਸਰ ਹੀ ਸੰਗਤਾਂ ਨੂੰ ਕਿਹਾ ਕਰਦੇ ਸੀ, ਜਿਹੜੇ ਭਾਵਨਾ ਦੇ ਨਾਲ ਮਨ ਚਿੱਤ ਕਰਕੇ ਸਰੋਵਰ ਦੇ ਵਿੱਚ ਤੇ ਗੁਰਬਾਣੀ ਦੇ ਸ਼ਬਦ ਦੇ ਵਿੱਚ ਜਿਹੜੇ ਚੁੱਭੀਆਂ ਲਾਉਣਗੇ, ਤਰਨ ਤਾਰਨ ਨੂੰ ਸੰਸਾਰ ਤੋਂ ਤਰ ਜਾਣਗੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੇ ਜਿਹੜਾ ਦਰਬਾਰ ਸਾਹਿਬ ਦੇ ਸਾਹਮਣੇ ਸੋਨਾ ਲੱਗਾ ਨਾ ਤਰਨ ਤਾਰਨ ਸਾਹਿਬ, ਉਹਦੀ ਸੇਵਾ ਕਰਵਾਈ। ਜਿਹੜਾ ਉੱਚਾ ਬੁੰਗਾ ਬਣਿਆ ਹੋਇਆ ਉਹਦੀ ਸੇਵਾ ਕਰਵਾਈ। ਪਰਕਰਮਾ ਦੇ ਵਿੱਚ ਜਿਹੜਾ ਪੱਥਰ ਲੱਗਾ ਹੋਇਆ ਉਹਦੀ ਸੇਵਾ ਕਰਵਾਈ। ਜਿਹੜੀ ਦਰਬਾਰ ਸਾਹਿਬ ਦੇ ਸਾਹਮਣੇ ਪੁਰਾਤਨ ਡਿਉਢੀ ਹੈ ਉਹਦੀ ਸੇਵਾ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੇ ਕਰਵਾਈ। ਸੱਚੇ ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਵੀ ਜਦੋਂ ਤਰਨ ਤਾਰਨ ਸਾਹਿਬ ਜੀ ਦੀ ਧਰਤੀ ਤੇ ਜਾਈਏ, ਮਨ ਚਿੱਤ ਕਰਕੇ ਜਾਈਏ, ਤਾਂ ਜੋ ਅਸੀਂ ਇਸ ਸੰਸਾਰ ਤੋਂ ਤਰ ਜਾਈਏ।